ਕੇਂਦਰ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਗੰਦੀ ਫੀਡ ਨਹੀਂ ਚਲੇਗੀ। ਗੰਦੀ ਫੀਡ ਨਹੀਂ ਚਲੇਗੀ। ਬਜਟ 'ਚ ਕੀਤਾ ਘਾਟਾ ਪੂਰਾ। ਕੇਂਦਰ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਡੇ ਹੱਕ!
ਇੱਥੇ ਰੱਖ।
ਸਾਡੇ ਹੱਕ!
ਇੱਥੇ ਰੱਖ।
हम क्या चाहते हैं?
इंसाफ।
हम क्या चाहते हैं?
इंसाफ।
ਕਿਉਂਕਿ ਸਰਕਾਰ ਨੇ 300 ਕਰੋੜ ਦਾ ਘਾਟੇ ਵਾਲਾ ਬਜਟ ਸਾਡੇ ਮਹਿਕਮੇ ਦਾ ਪੇਸ਼ ਕੀਤਾ ਹੈ। ਜਦੋਂ ਕਿ ਲੋੜਾਂ ਵੱਧਦੀਆਂ ਜਾਂਦੀਆਂ ਨੇ, ਮਹਿੰਗਾਈ ਦਿਨ ਪਰ ਦਿਨ ਵੱਧ ਰਹੀ ਹੈ ਤੇ ਜੋ ਬਜਟ ਹੈ ਉਹਦੇ ਵਿੱਚ ਘਾਟਾ ਹੋ ਰਿਹਾ ਹੈ। ਜੇ ਬਜਟ ਆਪਣੇ ਨੂੰ ਘੱਟ ਮਿਲੂਗਾ ਤਾਂ ਵਰਕਰ ਤੇ ਹੈਲਪਰਾਂ ਦੇ ਮਾਣ ਭੱਤੇ ਕਿੱਥੋਂ ਪੂਰੇ ਹੋਣਗੇ? ਤੇ ਜਿਨ੍ਹਾਂ ਨੂੰ ਅਸੀਂ ਰਾਸ਼ਨ ਮਿਲਦਾ, ਜੋ ਸਾਨੂੰ SNP ਅਸੀਂ ਦਿੰਨੇ ਆ, ਉਹਨਾਂ ਦੀ ਕੁਆਲਿਟੀ ਤਾਂ ਪਹਿਲਾਂ ਹੀ ਸਾਡੇ ਕੋਲ ਵਧੀਆ ਨਹੀਂ ਆਉਂਦੀ, ਉਹ ਵੀ ਹੁਣ ਘਟੀਆ ਕੁਆਲਿਟੀ ਦੀ ਆਊਗੀ, ਆਊਗੀ ਵੀ ਜਾਂ ਨਹੀਂ, ਇਹ ਸਾਨੂੰ ਨਹੀਂ ਪਤਾ। ਪਰ ਜੋ ਬਜਟ ਹੈ ਉਹਦੇ ਵਿੱਚ ਦਿਨ ਪਰ ਦਿਨ ਕਟੌਤੀ ਕੀਤੀ ਜਾ ਰਹੀ ਹੈ, ਜੋ ਕਿ ਬਹੁਤ ਹੀ ਸਾਡੇ ਲਈ ਮੰਦਭਾਗੀ ਗੱਲ ਹੈ। ਔਰਤਾਂ ਦਾ ਜੋ ਫਾਇਦਾ ਸੋਚਦੇ ਸੀ ਵਿੱਤ ਮੰਤਰੀ ਸਾਡੇ ਇੱਕ ਔਰਤ ਹੋ ਕੇ, ਪਰ ਉਹਨਾਂ ਨੇ ਜੋ ਸਾਡੇ ਮਹਿਕਮੇ ਦਾ ਬਜਟ ਹੈ ਉਹ ਅਣਦੇਖਿਆ ਕਰਦੇ ਹੋਏ 300 ਕਰੋੜ ਦਾ ਘਾਟੇ ਵਾਲਾ ਜਿਹੜਾ ਹੈਗਾ ਉਹ ਪੇਸ਼ ਕੀਤਾ ਹੈ। ਤੇ ਦੂਸਰੀ ਗੱਲ ਭੈਣੋ, ਜੋ ਸਾਡੇ
ਮਹਿੰਦਰ ਕੌਰ, ਰਿਟਾਇਰ ਸੁਪਰਵਾਈਜ਼ਰ, ਤੇ ਇਹਨਾਂ ਦੀ ਜਥੇਬੰਦੀ ਤੋਂ ਮੈਂ ਸ਼ੁਰੂ ਤੋਂ ਇਹਨਾਂ ਨਾਲ ਰਿਲੇਟਡ ਰਹੀ ਹਾਂਗੀ ਤੇ ਹੁਣ ਵੀ ਇਹਨਾਂ ਦੀ ਜਥੇਬੰਦੀ ਦੀ ਮੈਂ ਮੈਂਬਰ ਹਾਂਗੀ। ਤੇ ਜਿਹੜਾ ਅੱਜ ਦਾ ਇਹ ਪ੍ਰੋਟੈਸਟ ਹੈਗਾ, ਇਸ ਸੰਬੰਧੀ ਹੈ ਕਿਉਂਕਿ ਸੈਂਟਰ ਗਵਰਨਮੈਂਟ ਨੇ ਜਿਹੜਾ ਸਾਡੇ ਡਿਪਾਰਟਮੈਂਟ ਦਾ ਬਜਟ ਹੈਗਾ ਉਹ 300 ਕਰੋੜ ਰੁਪਏ ਘਟਾ ਦਿੱਤਾ, ਪਰ ਡਿਪਾਰਟਮੈਂਟ ਨੂੰ ਇਹ ਤਾਂ ਸੋਚਣਾ ਚਾਹੀਦਾ ਸੀ ਉਹਦੇ ਨਾਲ ਅਸਰ ਕਿੰਨਾ ਪੈਣਾ ਹੈ। ਜਿਹੜੀਆਂ ਗਰੀਬ ਲੋਕ ਨੇਗੇ, ਗਰਭਵਤੀ ਨਰਸਿੰਗ ਮਾਵਾਂ ਤੇ ਜਿਹੜੇ ਬੱਚੇ ਨੇਗੇ, ਉਹਨਾਂ ਦਾ ਉਹਦੇ ਵਿੱਚ ਰਾਸ਼ਨ ਦੀ ਵੀ ਕਟੌਤੀ ਹੋਣੀ ਹੈਗੀ। ਇਹਦਾ ਅਸਰ ਸਾਡੇ ਆਂਗਣਵਾੜੀ ਸੈਂਟਰਾਂ ਦੇ ਉੱਪਰ ਵੀ ਪੈਣਾ ਉਹਦੇ ਨਾਲ, ਕਿਉਂਕਿ ਪਬਲਿਕ ਨੇ ਵਰਕਰਾਂ ਨਾਲ ਲੜਨਾ ਹੈਗਾ ਵੀ ਤੁਸੀਂ ਸਾਨੂੰ ਰਾਸ਼ਨ ਪਹਿਲਾਂ ਨਾਲੋਂ ਘੱਟ ਦੇਣ ਲੱਗ ਗਈਆਂ। ਇੱਕ ਤਾਂ ਉਹਦੀ ਕੁਆਲਿਟੀ ਮਾੜੀ ਆ ਰਹੀ ਹੈਗੀ ਤੇ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਸੀ ਵੀ ਜਿਹੜਾ ਆਪਣਾ ਹੈ ਮਹਿੰਗਾਈ ਵਧੀ ਹੈਗੀ, ਘਟੀ ਨਹੀਂ ਹੈਗੀ। ਜੇ ਮਹਿੰਗਾਈ ਵਧੀ ਹੈਗੀ ਤਾਂ ਆਲਰੇਡੀ ਬਜਟ ਵੀ ਵਧਣਾ ਚਾਹੀਦਾ ਸੀ। ਤੇ ਇਹਦਾ ਸਾਡੇ ਆਂਗਣਵਾੜੀ ਸੈਂਟਰ ਦੇ ਉੱਪਰ ਅਸਰ ਪੈਣਾਗਾ, ਵਰਕਰਾਂ ਦੇ ਨਾਲ ਲੋਕਾਂ ਨੇ ਲੜਾਈ ਕਰਨੀ ਹੈਗੀ। ਆਂਗਣਵਾੜੀ ਵਰਕਰ ਨੂੰ ਦੂਹਰੇ ਤੀਹਰੇ ਮਹਾਜ਼ ਦੇ ਉੱਤੇ ਲੜਨਾ ਪੈਣਾ, ਪਬਲਿਕ ਨੂੰ ਵੀ ਸੈਟੀਸਫਾਈ ਕਰਨਾ ਪੈਣਾ ਹੈਗਾ ਤੇ ਸਰਕਾਰ ਦੇ ਨਾਲ ਵੀ ਸੰਘਰਸ਼ ਕਰਨਾ ਪੈਣਾ।
ਕੀ ਨਾਮ ਹੈ ਤੁਹਾਡਾ ਤੇ ਤੁਸੀਂ ਅੱਜ ਪ੍ਰਦਰਸ਼ਨ ਵਿੱਚ ਬੈਠੇ ਹੋ?
ਮੇਰਾ ਨਾਮ ਮਨਦੀਪ ਕੁਮਾਰੀ ਹੈ, ਮੈਂ ਜ਼ਿਲ੍ਹਾ ਵਰਕਿੰਗ ਪ੍ਰਧਾਨ ਹਾਂ। ਅਸੀਂ ਅੱਜ ਜਿਹੜੇ ਮੁੱਦੇ ਨੂੰ ਲੈ ਕੇ ਇਕੱਠੇ ਹੋਏ ਹਾਂ, ਬਾਕੀ ਤਾਂ ਸਾਡੇ ਜਿਹੜੇ ਸਹਿਯੋਗੀ ਨੇ, ਸਾਥੀਆਂ ਨੇ ਦੱਸ ਹੀ ਦਿੱਤੇ ਨੇ, ਕਿਉਂਕਿ ਇਹ ਬਹੁਤ ਗੰਭੀਰ ਮੁੱਦੇ ਨੇ ਜਿਨ੍ਹਾਂ ਦੇ ਵਿੱਚ ਸਰਕਾਰ ਹੈ ਜਿਹੜੀ ਇਹ ਸਾਨੂੰ ਸੜਕਾਂ ਤੇ ਆਉਣ ਵਾਸਤੇ ਮਜਬੂਰ ਕਰ ਰਹੀ ਹੈ। ਸਾਡਾ 2017 ਦੇ ਵਿੱਚ 3 ਤੋਂ 6 ਸਾਲ ਦੇ ਬੱਚਿਆਂ ਨੂੰ ਲੈ ਕੇ ਲਗਾਤਾਰ ਇੱਕ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ ਸੀਗਾ, ਉਹਦੇ ਵਿੱਚ ਇਹ ਕਲੀਅਰ ਕੀਤਾ ਗਿਆ ਸੀਗਾ ਜੇ ਵਲੰਟੀਅਰ ਨੇ ਜਿਹੜੇ ਉਹ ਆਂਗਣਵਾੜੀ ਸੈਂਟਰਾਂ ਦੇ ਵਿੱਚ ਆ ਕੇ ਬੱਚਿਆਂ ਨੂੰ ਸਿੱਖਿਆ ਪ੍ਰੋਵਾਈਡ ਕਰਨਗੇ। ਇਹ ਲਾਗੂ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ, ਮਤਲਬ ਬੱਚੇ ਜਿਹੜੇ ਸਾਡੇ ਆਂਗਣਵਾੜੀ ਸੈਂਟਰਾਂ ਦੀ ਰੌਣਕ ਸੀਗੀ, ਉਹ ਵੀ ਸਾਡੇ ਤੋਂ ਲਗਾਤਾਰ ਮਤਲਬ ਜਿਹੜੇ ਖੋਹੇ ਜਾ ਰਹੇ ਨੇ। ਉਸ ਤੋਂ ਇਲਾਵਾ ਇੱਕ ਇੱਕ ਕਰਕੇ ਜਿਹੜੀਆਂ ਸਾਡੀਆਂ ਸਕੀਮਾਂ ਨੇ ਉਹ ਸਰਕਾਰ ਸਾਡੇ ਤੋਂ ਖੋਹ ਰਹੀ ਹੈ। ਜਿੱਥੇ ਅਸੀਂ ਜੇ ਨਾਸ਼ਤੇ ਦੀ ਗੱਲ ਕਰੀਏ, ਜੇ ਕਿ ਅਸੀਂ ਆਪਣੀ SNP ਦੀ ਗੱਲ ਕਰੀਏ, ਉੱਥੇ ਜਿਹੜੀ ਫੀਡ ਦੀ ਕੁਆਲਿਟੀ ਉਹ ਇੰਨੀ ਜ਼ਿਆਦਾ ਘਟੀ ਆ ਰਹੀ ਹੈ ਔਰ ਜਿੱਥੇ ਇੰਨੇ ਇੰਨੇ ਉਹਦੇ ਡਲੇ ਵੱਜੇ ਹੋਏ ਨੇ ਇੰਨੇ, ਜੇ ਉਹਨੂੰ ਵਾਪਸ ਸਪਲਾਈ ਦੀ ਅਸੀਂ ਗੱਲ ਕਰਦੇ ਹਾਂ ਤਾਂ ਸਪਲਾਈ ਲਈ ਆਂਗਣਵਾੜੀ ਵਰਕਰ ਜਾਂ ਹੈਲਪਰ ਦੇ ਕੋਲੋਂ ਇਹ ਕਿਹਾ ਜਾਂਦਾ ਕਿ ਤੁਸੀਂ ਉਹਨੂੰ ਛੱਡ ਕੇ ਜਾਓ ਆਫਿਸ ਤੱਕ, ਜਿੱਥੋਂ ਤੱਕ ਵੀ ਉਹਦਾ ਜਿਹੜਾ ਢੋ ਢੁਆਈ ਦਾ ਖਰਚਾ ਉਹ ਸਾਡੇ ਕੋਲੇ ਨਹੀਂ ਆਉਂਦਾ। ਤਾਂ ਜਿਹੜੀ ਸਰਕਾਰ ਹੈ ਇਹਨੂੰ ਸੋਚਣਾ ਚਾਹੀਦਾ ਕਿ ਜਿਹੜੀ ਚੀਜ਼ ਆਉਂਦੀ ਹੈ ਉਹ ਵਧੀਆ ਕੁਆਲਿਟੀ ਦੀ ਹੋਵੇ। ਜੀ ਇੱਕ ਪਾਸੇ ਅਸੀਂ ਕੁਪੋਸ਼ਣ ਖਤਮ ਕਰਨ ਦੀ ਗੱਲ ਕਰਦੇ ਹਾਂ, ਦੂਜੇ ਪਾਸੇ ਮਤਲਬ ਜਦੋਂ ਅਸੀਂ ਲੋ ਕੁਆਲਿਟੀ ਦਾ ਕੋਈ ਵੀ SNP ਭੇਜਦੇ ਹਾਂ ਆਂਗਣਵਾੜੀ ਸੈਂਟਰਾਂ ਦੇ ਵਿੱਚ, ਉਹਨੂੰ ਵਧੀਆ ਕੁਆਲਿਟੀ ਹੈ ਜਿਹੜੀ ਉਹਨੂੰ ਚੈੱਕ ਕਰਾ ਕੇ ਪ੍ਰੋਪਰ ਤਰੀਕੇ ਨਾਲ ਸੈਂਟਰਾਂ ਦੇ ਵਿੱਚ ਭੇਜੀ ਜਾਵੇ। ਦੂਸਰਾ ਜਿਹੜਾ ਆਂਗਣਵਾੜੀ ਵਰਕਰਾਂ ਨੂੰ ਲਗਾਤਾਰ ਪਰੇਸ਼ਾਨ ਕੀਤਾ ਜਾ ਰਿਹਾ ਕਿ ਪੋਸ਼ਣ ਟਰੈਕ ਐਪ ਦੇ ਉੱਤੇ ਤੁਸੀਂ ਸਰਵੇ ਰਜਿਸਟਰ ਦਾ ਕੰਮ ਕਰਨਾ ਹੈ, ਤੁਸੀਂ ਪੋਸ਼ਣ ਟਰੈਕ ਐਪ ਦੇ ਉੱਤੇ ਡੇਲੀ ਦੀ ਫੋਟੋ ਕੈਪਚਰ ਕਰਨੀ ਹੈ। ਜਿਹੜੀ ਸਾਡੀ ਇਹ ਸੋਸ਼ਲ ਮੀਡੀਆ ਰਾਹੀਂ ਸਾਡੇ ਤੇ ਗਲਤ ਤਰੀਕੇ ਨਾਲ ਮਤਲਬ ਜਿਹੜੀ ਇਹ ਨਿਗਾਹ ਰੱਖੀ ਜਾ ਰਹੀ ਹੈ, ਇਹ ਸਾਡੇ ਉੱਤੇ ਇੱਕ ਬਹੁਤ ਮਤਲਬ ਬਿਨਾਂ ਸੋਚੇ ਸਮਝੇ ਇੱਕ ਥੋਪਿਆ ਗਿਆ ਫੈਸਲਾ ਹੈਗਾ, ਜਿਹਦੇ ਵਿੱਚ ਨਾ ਤਾਂ ਉਹਨਾਂ ਨੇ ਕੋਈ ਬਜਟ ਜਾਰੀ ਕੀਤਾ ਹੋਇਆ, ਨਾ ਹੀ ਸਾਨੂੰ ਕੋਈ ਮੋਬਾਈਲ ਦਿੱਤਾ ਹੋਇਆ, ਨਾ ਹੀ ਕੋਈ ਸਾਡੇ ਲਈ ਨੈੱਟ ਵਗੈਰਾ ਦੀ ਕੋਈ ਸੁਵਿਧਾ ਕੀਤੀ ਹੋਈ ਹੈ। ਬਹੁਤ ਸਾਰੇ ਸਾਡੇ ਆਂਗਣਵਾੜੀ ਸੈਂਟਰ ਇਦਾਂ ਦੇ ਨੇ ਜਿਹਦੇ ਵਿੱਚ ਕੋਈ ਬਿਜਲੀ ਦੀ ਸਹੂਲਤ ਨਹੀਂ, ਜਿਹਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਨਹੀਂ। ਆਂਗਣਵਾੜੀ ਸੈਂਟਰਾਂ ਦੇ ਵਿੱਚ ਗੌਰ ਕਰਨ ਦੀ ਬਜਾਏ ਸਰਕਾਰ ਜਿਹੜੀ ਲਗਾਤਾਰ ਬਜਟ ਦੇ ਵਿੱਚ ਜਿਵੇਂ ਕਟੌਤੀ ਕਰ ਰਹੀ ਹੈ, ਤਾਂ ਉਹਨਾਂ ਨੂੰ ਆਂਗਣਵਾੜੀ ਸੈਂਟਰਾਂ ਦੇ ਵਿੱਚ ਜਿਹੜੀ ਥੱਲੇ ਲੋ ਲੈਵਲ ਤੇ ਸਾਰੀਆਂ ਇਹ ਚੀਜ਼ਾਂ ਨੂੰ ਦੇਖਣਾ ਚਾਹੀਦਾ। ਇਹ ਅਸੀਂ ਸਰਕਾਰ ਨੂੰ ਯਾਦ ਦਿਵਾਉਣ ਵਾਸਤੇ ਤੇ ਦਿਖਾਉਣ ਵਾਸਤੇ, ਦੱਸਣ ਵਾਸਤੇ ਸਾਨੂੰ ਲਗਾਤਾਰ ਜਿਹੜੇ ਰੋਸ ਪ੍ਰਦਰਸ਼ਨ ਕਰਨੇ ਪੈਂਦੇ ਨੇ। ਤਾਂ ਸਾਨੂੰ ਪਬਲਿਕ ਦੇ ਵਿੱਚ, ਲੋਕਾਂ ਦੇ ਵਿੱਚ ਆ ਕੇ ਆਪਣੀਆਂ ਜਿਹੜੀਆਂ ਗੱਲਾਂ ਨੇ ਉਹ ਰੱਖਣੀਆਂ ਪੈਂਦੀਆਂ ਨੇ, ਤਾਂ ਕਿ ਉਹ ਸਰਕਾਰ ਜਿਹੜੀ ਸਾਡੀ ਹੁਣ ਤੱਕ ਕੋਈ ਸੁਣਵਾਈ ਨਹੀਂ ਕਰ ਸਕੀ, ਉਹਨਾਂ ਦੇ ਕੰਨ ਤੇ ਜੂੰ ਸਰਕ ਸਕੇ।
ਜੇ ਅਗਰ ਮੰਨ ਲਓ ਤੁਹਾਡਾ ਫੈਸਲਾ ਨਹੀਂ ਹੁੰਦਾ ਤਾਂ ਤੁਸੀਂ ਕੀ ਕਰੋਗੇ?
ਜੇਕਰ ਪਹਿਲਾਂ ਅਸੀਂ ਹਰ ਵਾਰ ਮਤਲਬ ਜਿਹੜਾ ਨੋਟਿਸ ਦਿੰਨੇ ਆ, ਨੋਟਿਸ ਦੇ ਕੇ ਅਸੀਂ ਉਸ ਤੋਂ ਬਾਅਦ ਅਗਲੀ ਜਿਹੜੀ ਕਾਰਵਾਈ ਹੈ ਸਾਡੀ ਬਕਾਇਦਾ ਜਥੇਬੰਦੀ ਦੇ ਵਿੱਚ ਜਿਹੜੇ ਸਾਡੇ ਰੂਲ ਰੈਗੂਲੇਸ਼ਨ ਨੇ ਉਹਦੇ ਮੁਤਾਬਕ ਅਸੀਂ ਆਪਣੀਆਂ ਮੀਟਿੰਗਾਂ ਕਰਕੇ ਉਸ ਤੋਂ ਅਗਲੇ ਫੈਸਲੇ ਜਿਹੜੇ ਨੇ ਡਿਸਾਈਡ ਕਰਦੇ ਆ। ਤਾਂ ਸਾਡਾ ਜਿਹੜਾ ਹੁਣ ਅਸੀਂ ਲਗਾਤਾਰ ਹਰ ਇੱਕ ਬਲਾਕ ਦੇ ਵਿੱਚ 5 ਅਗਸਤ ਤੋਂ ਲੈ ਕੇ 12 ਅਗਸਤ ਤੱਕ ਹਰ ਇੱਕ ਪੰਜਾਬ ਦੇ ਵਿੱਚ ਹਰ ਇੱਕ ਬਲਾਕ ਦੇ ਵਿੱਚ ਜਿਹੜਾ ਇਹ ਰੋਸ ਪ੍ਰਦਰਸ਼ਨ ਕਰਨਾ, ਜਿਹੜਾ ਸਾਡੇ ਬਜਟ ਦੀ ਕਟੌਤੀ ਕੀਤੀ ਹੈ, ਜਿਹੜੇ ਸਾਡੇ 3 ਤੋਂ 6 ਸਾਲ ਦੇ ਬੱਚੇ ਖੋਹੇ ਗਏ ਨੇ, ਜਿਹੜੀ ਸਾਡੀ SNP ਦੀ ਘਟੀਆ ਕੁਆਲਿਟੀ ਆ ਰਹੀ ਹੈ, ਜਿਹੜਾ ਸਾਨੂੰ ਫੋਟੋ ਕੈਪਚਰ ਕਰਨ ਲਈ ਮਜਬੂਰ ਕੀਤਾ ਜਾ ਰਿਹਾ। ਤਾਂ ਇਹਦੇ ਲਈ ਜਿਹੜਾ ਸਾਡਾ ਰੋਸ ਪ੍ਰਦਰਸ਼ਨ ਹੈ ਇਹ, ਇਸ ਤੋਂ ਬਾਅਦ ਜੇ ਸਾਡੇ ਸਰਕਾਰ ਸੁਣਵਾਈ ਨਹੀਂ ਕਰਦੀ ਤਾਂ ਅਸੀਂ ਇਹਨੂੰ ਹੋਰ ਤਿੱਖੇ ਰੂਪ 'ਚ ਲੈ ਕੇ ਆਵਾਂਗੇ।
ਜੇ ਤੁਸੀਂ ਅੱਜ ਮੰਗ ਪੱਤਰ ਦੋਗੇ?
ਜੀ ਬਿਲਕੁਲ, ਅੱਜ ਅਸੀਂ ਮੰਗ ਪੱਤਰ ਦੇਵਾਂਗੇ। ਮੰਗ ਪੱਤਰ ਅਸੀਂ ਆਪਦਾ ਹੈਂਡੀ ਤਿਆਰ ਕਰਕੇ ਲੈ ਕੇ ਆਏ ਹਾਂ। ਤਾਂ ਅਸੀਂ ਆਪਣੇ ਸਾਰੇ ਜਿਹੜੇ ਸਾਡੀ ਕੁੜੀਆਂ ਆਈਆਂ ਹੋਈਆਂ ਨੇ, ਸਾਡੇ ਆਂਗਣਵਾੜੀ ਵਰਕਰ ਹੈਲਪਰ ਨੇ, ਤਾਂ ਸਾਡੇ ਨਾਲ ਜਿਹੜੇ ਕੋਈ ਪਬਲਿਕ ਭਾਈਚਾਰਾ ਹੈ, ਅਸੀਂ ਸਾਰਿਆਂ ਨੂੰ ਇਹ ਗੱਲ ਮਤਲਬ ਇੱਥੇ ਓਪਨ ਦੇ ਵਿੱਚ ਅਨਾਉਂਸ ਕਰਕੇ ਦੱਸ ਕੇ ਸਾਰੀ ਗੱਲ, ਉਸ ਤੋਂ ਬਾਅਦ ਅਸੀਂ ਜਿਹੜਾ ਮੰਗ ਪੱਤਰ ਸੌਂਪਾਂਗੇ।
ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦਾ ਹੈ?
ਇਹ ਅਸੀਂ ਨਾ ਅੱਜ ਇੱਕ ਤਾਂ ਸਾਰੇ ਪੰਜਾਬ ਦੇ ਵਿੱਚ ਅਸੀਂ ਕੀਤਾ ਹੋਇਆ ਵੀ ਅਸੀਂ ਜਿਹੜਾ ਬਜਟ ਪੇਸ਼ ਕੀਤਾ ਜਿਹਦੇ 'ਚ 300 ਕਰੋੜ ਦਾ ਘਾਟਾ ਉਹਨਾਂ ਨੇ ਪਾ ਕੇ ਸਾਡਾ ਪੇਸ਼ ਕੀਤਾ, ਉਹਦੇ ਵਾਸਤੇ ਅਸੀਂ ਉਹਨਾਂ ਦੀਆਂ ਕਾਪੀਆਂ ਸਾੜਨ ਵਾਸਤੇ ਇੱਥੇ ਇਕੱਠੇ ਹੋਏ ਹਾਂ। ਤੇ ਇੱਕ ਜੋ ਦਿਨੋਂ ਦਿਨ ਸਾਨੂੰ ਜੋ ਦਫ਼ਤਰ ਵੱਲੋਂ ਕੰਪੈਲ ਕੀਤਾ ਜਾਂਦਾ ਵੀ ਫੋਟੋ ਕੈਪਚਰ ਕਰੋ, ਅਸੀਂ ਜਦੋਂ ਤੱਕ ਸਾਨੂੰ ਸਰਕਾਰ ਫੋਨ ਨਹੀਂ ਦਿੰਦੀ ਅਸੀਂ ਫੋਟੋ ਕੈਪਚਰ ਨਹੀਂ ਕਰਾਂਗੇ, ਉਹਦੇ ਬਾਰੇ ਕਰਾਂਗੇ। ਇੱਕ ਜੋ ਫੀਡ ਹੈ ਉਹ ਬਹੁਤ ਵਧੀਆ ਨਹੀਂ ਆ ਰਹੀ ਸਾਨੂੰ, ਬਹੁਤ ਘਟੀਆ ਕਿਸਮ ਦੀ ਫੀਡ ਹੈ ਜੋ ਲੋਕ ਲੈਣਾ ਵੀ ਪਸੰਦ ਨਹੀਂ ਕਰਦੇ। ਇਸ ਲਈ ਅਸੀਂ ਇਹ ਫੀਡ ਨਹੀਂ ਲੈਣਾ ਚਾਹੁੰਦੇ। ਸਾਨੂੰ ਜਿਹੜੀ ਫੀਡ ਹੈ, ਲੋਕਾਂ ਦਾ ਵੀ ਇਹੀ ਕਹਿਣਾ ਤੇ ਸਾਡਾ ਵੀ ਇਹੀ ਕਹਿਣਾ ਵੀ ਪਹਿਲਾਂ ਵਾਲੀ ਮਿਲਣੀ ਚਾਹੀਦੀ ਹੈ। ਜੋ ਸਾਨੂੰ ਦਲੀਆ ਆਉਂਦਾ ਸੀ ਤੇ ਚਾਵਲ ਆਉਂਦੇ ਸੀ, ਦੁੱਧ ਆਉਂਦਾ ਸੀ, ਚੀਨੀ, ਲੋਕ ਵੀ ਇਹੀ ਪਸੰਦ ਕਰਦੇ ਆ। ਵੇਰਕਾ ਦੀ ਪੰਜੀਰੀ ਬਹੁਤ ਵਧੀਆ ਸੀ, ਜਦੋਂ ਦਾ ਇਹਨਾਂ ਦਾ ਕੰਟੈਕਟ ਮਾਰਕਫੈੱਡ ਨਾਲ ਹੋਇਆ ਉਦੋਂ ਦੀ ਸਾਨੂੰ ਪੰਜੀਰੀ ਵੀ ਵਧੀਆ ਨਹੀਂ ਆ ਰਹੀ, ਨਾ ਖਿਚੜੀ ਤੇ ਦਲੀਆ ਕਿਸੇ ਵੀ ਕੰਮ ਦਾ ਨਹੀਂ ਹੈਗਾ, ਨਾ ਲੋਕ ਇਹਨਾਂ ਨੂੰ ਲੈਣਾ ਪਸੰਦ ਕਰਦੇ। ਇਸ ਲਈ ਇਸੇ ਤਰ੍ਹਾਂ ਦੀਆਂ ਸਾਡੀਆਂ ਛੋਟੀਆਂ-ਛੋਟੀਆਂ ਕਈ ਮੰਗਾਂ ਨੇ ਜਿਨ੍ਹਾਂ ਕਰਕੇ ਅਸੀਂ ਅੱਜ ਇੱਥੇ ਇਕੱਠੇ ਹੋਏ।